ਆਮੀਨ, ਆਮੀਨ।
ਹਾਲੇਲੂਇਆ। ਬਹੁਤ ਹੀ ਸਤਿਕਾਰਯੋਗ ਜਤਿੰਦਰ ਗੌਰਵ ਜੀ, ਈਟੀਓ ਸਾਹਿਬ, ਸੇਖਵਾਂ ਸਾਹਿਬ, ਬੰਟੀ ਜੀ, ਬਿੱਟਾ ਜੀ, ਪ੍ਰਭੂ ਜੀ, ਪ੍ਰਭੂਦਾਸ ਜੀ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਕ ਉਸ ਪ੍ਰਭੂ ਦੇ ਦਾਸ ਨੂੰ ਇੱਕ ਮੌਕਾ ਦਿੱਤਾ ਆਪਣੇ ਚਰਚ 'ਚ ਆਉਣ ਦਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਹੜਾ ਅਹਿਸਾਨ ਅਪੋਸਟਲ ਅੰਕੁਰ ਨਰੂਲਾ ਜੀ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ, ਮੈਂ ਬੜੀ ਵਾਰੀ ਕਿਹਾ ਕਿ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਖਾਂਬੜਾ ਚਰਚ 'ਚ ਗਿਆ। ਬਹੁਤ ਸਾਰੇ ਲੋਕ ਉਹਨਾਂ ਨੂੰ ਦੂਰ ਤੋਂ ਦੇਖਦੇ ਹੋਣਗੇ, ਐਲਸੀਡੀ 'ਚ ਦੇਖਦੇ ਹੋਣਗੇ, ਪਰ ਮੈਂ ਕਿੰਨਾ ਕਰਮਾਂ ਵਾਲਾ ਹੋਊਗਾ ਕਿ ਪਹਿਲੀ ਵਾਰੀ ਮਿਲਿਆ ਤਾਂ ਐਦਾਂ ਟੇਬਲ ਵਿੱਚ ਟੇਬਲ ਸੀ, ਆਹਮੋ ਸਾਹਮਣੇ ਬੈਠ ਕੇ ਮਿਲਿਆ। ਉਹਨਾਂ ਮੇਰੇ ਨਾਲ ਚਾਹ ਦਾ ਕੱਪ ਵੀ ਸ਼ੇਅਰ ਕੀਤਾ। ਤਾਂ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਮੈਂ ਉੱਥੇ ਗਿਆ, ਉਹਨਾਂ ਮੇਰੇ ਲਈ ਪ੍ਰਭੂ ਅੱਗੇ ਪ੍ਰਾਰਥਨਾ ਵੀ ਕੀਤੀ ਕਿ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਕੇ ਮੈਨੂੰ ਜਿੱਤ ਵੱਲ ਬੰਨੇ ਲੈ ਕੇ ਜਾਣ ਦਾ। ਉਹਨਾਂ ਕਿਹਾ ਕਿ ਤੂੰ ਜਿੱਤ ਵਾਲੇ ਬੰਨੇ ਜਾ। ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਜਤਿੰਦਰ ਗੌਰਵ ਜੀ ਹੈ। ਮੈਂ ਹਮੇਸ਼ਾ ਹੀ ਇਹ ਮਤ ਸੋਚਿਓ ਕਿ ਅੱਜ ਇਲੈਕਸ਼ਨ ਹੋ ਰਹੀ ਹੈ ਤਾਂ ਮੈਂ ਤਾਂ ਗੱਲ ਕਰ ਰਿਹਾ। ਇਲੈਕਸ਼ਨਾਂ ਤੇ ਜ਼ਿੰਦਗੀ 'ਚ ਬਹੁਤ ਆਉਣਗੀਆਂ ਤੇ ਬਹੁਤ ਜਾਣਗੀਆਂ। ਲੀਡਰ ਵੀ ਬਹੁਤ ਆਏ ਤਾਂ ਬਹੁਤ ਗਏ, ਪਰ ਇਨਸਾਨ ਖਰਾਮੋਸ਼ ਨਹੀਂ ਹੋਣਾ ਚਾਹੀਦਾ। ਮਤਲਬ ਨੂੰ ਸਾਰੇ ਲਾਗੇ ਲੱਗ ਜਾਂਦੇ, ਪਰ ਮਤਲਬ ਤੋਂ ਬਾਹਰ ਕੋਈ ਨਹੀਂ ਲੱਗਦਾ। ਜਾਂ ਤਾਂ ਲੀਡਰਾਂ 'ਚ ਕਮੀ ਹੈ ਤਾਂ ਜਾਂ ਸਮਝ ਜਾਂ ਕੋਈ ਨਹੀਂ, ਫਿਰ ਲੋੜ ਪਏਗੀ ਚੱਲ ਜਾਣਗੇ। ਮੈਂ ਤੁਹਾਨੂੰ ਯਕੀਨ ਦਿਵਾਉਣ ਆਇਆ, ਮੈਂ ਬਿਲਕੁਲ ਤੁਹਾਡਾ ਗੁਆਂਢੀ ਹਾਂ। ਮੈਂ ਡੇਰਾ ਬਾਬਾ ਨਾਨਕ ਦੇ ਨਾਲ ਹੀ ਮੇਰਾ ਪਿੰਡ ਹੈ। ਤੁਹਾਡਾ ਬਿਲਕੁਲ ਗੁਆਂਢੀ, ਤੁਹਾਡੇ 'ਚ ਰਹਿਣ ਵਾਲਾ ਹੈ। ਮੇਰਾ ਇੱਕ ਸਾਥੀ ਆ ਪਿੰਡਾ ਤੁਹਾਡੇ ਪਿੰਡ ਤੋਂ, ਉੱਠ ਗਿਆ। ਇਹ ਮੇਰਾ ਪੁਰਾਣਾ ਸਾਥੀ। ਮੈਂ ਤੁਹਾਨੂੰ ਯਕੀਨ ਦਵਾ ਕੇ ਚੱਲਿਆ ਕਿ ਜਦੋਂ ਮੈਨੂੰ ਸਾਰੀਆਂ ਜਿਹੜੀਆਂ ਕ੍ਰਿਸਚਨ ਭਾਈਚਾਰੇ ਦੀਆਂ ਜਿਹੜੀਆਂ ਪਿੰਡਾਂ 'ਚ ਮੈਂ ਰਹਿੰਦਾ, ਮੈਨੂੰ ਸਭ ਪਤਾ ਪਰੇਸ਼ਾਨੀਆਂ ਕੀ ਨੇ। ਮੈਂ ਬੜਾ ਨੇੜੇ ਹੋ ਕੇ ਕ੍ਰਿਸਚਨ ਭਾਈਚਾਰੇ ਨੂੰ ਜਾਣਦਾ। ਜ਼ਿਮੀਂਦਾਰ ਦਾ ਤੇ ਕ੍ਰਿਸਚਨ ਭਾਈਚਾਰੇ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਰਿਹਾ।
ਸਾਡੇ ਬਜ਼ੁਰਗ ਦੱਸਦੇ ਕਿ ਕ੍ਰਿਸਚਨ ਭਾਈਚਾਰਾ ਔਰ ਜ਼ਿਮੀਂਦਾਰ ਇਹ ਨਹੁੰ ਮਾਸ ਦਾ ਰਿਸ਼ਤਾ ਹੈ। ਨਾ ਈਸਾਈ ਜੱਟ ਤੋਂ ਬਗੈਰ ਰਹਿ ਸਕਦਾ, ਨਾ ਜੱਟ ਈਸਾਈ ਤੋਂ ਬਗੈਰ ਰਹਿ ਸਕਦਾ। ਤਾਂ ਜਦੋਂ ਕਹਿੰਦੇ ਜਦੋਂ ਸਾਰੇ ਲੋਕ ਆਏ ਤੇ ਕੰਮ ਵੰਡ ਦਿੱਤੇ ਬਰਾਦਰੀਆਂ ਨੂੰ, ਕਿਸੇ ਨੂੰ ਸੁਨਿਆਰੇ ਦਾ ਕੰਮ ਦੇ ਦਿੱਤਾ, ਜਿਹੜੇ ਤਰਖਾਣ ਬਰਾਦਰੀ ਵਾਲੇ ਉਹਨਾਂ ਨੂੰ ਦੂਜਾ ਕੰਮ ਦੇ ਦਿੱਤਾ, ਕਿਸੇ ਨੂੰ ਬਿਜ਼ਨਸ ਦੇ ਦਿੱਤਾ, ਵੱਖ-ਵੱਖ ਕੰਮ ਵੰਡ ਦਿੱਤੇ ਬਰਾਦਰੀਆਂ 'ਚ। ਤੇ ਜੱਟ ਨੂੰ ਦੇ ਦਿੱਤਾ ਕਿ ਤੂੰ ਖੇਤੀ ਕਰਨੀ ਹੈ, ਸਭ ਤੋਂ ਔਖਾ ਕੰਮ ਆ ਕਿ ਤੂੰ ਖੇਤੀ ਦਾ ਕੰਮ ਤੇ ਤੈਨੂੰ ਦੇਣਾ ਹੈ। ਤੇ ਕਹਿੰਦੇ ਜੱਟ ਜੰਮਦਾ ਹੀ ਨਹੀਂ, ਕਹਿੰਦਾ ਮੈਂ ਨਹੀਂ ਇਹ ਕੰਮ ਕਰਨਾ ਤੇ ਨਾ ਮੈਂ ਜੰਮਣਾ ਹੀ ਹੈ। ਤਾਂ ਫਿਰ ਕੋਈ ਈਸਾਈ ਭਾਈਚਾਰੇ ਦਾ ਨਾਲ ਸੀਗਾ, ਜੋ ਆਪਾਂ ਸੁਣਦੇ ਆ, ਉਹ ਫਿਰ ਜਦੋਂ ਈਸਾਈ ਭਾਈਚਾਰੇ ਵਾਲੇ ਨੇ ਜੰਮਣਾ ਸੀ ਨਾ, ਫਿਰ ਉਹਨੇ ਕਿਹਾ ਚੱਲ ਮੈਂ ਤੇਰੇ ਨਾਲ ਜੰਮ ਪੈਣਾ ਤੇ ਆਪਾਂ ਇਕੱਠੇ ਹੀ ਕੰਮ ਕਰਿਆ ਕਰਾਂਗੇ। ਇਹ ਉਦੋਂ ਦਾ ਨੌ ਮਾਸ ਦਾ ਰਿਸ਼ਤਾ ਹੈ। ਮੈਂ ਤਾਂ ਇਹਨੂੰ ਨੌ ਮਾਸ ਦਾ ਰਿਸ਼ਤਾ ਕਹਿੰਦਾ। ਇਹ ਜੋ ਬਜ਼ੁਰਗਾਂ ਨੇ ਮੈਨੂੰ ਸਿਖਾਇਆ ਸਮਝਾਇਆ, ਮੈਂ ਉਹ ਗੱਲ ਕਰਦਾ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਪੱਖੋਕੇ ਟਾਹਲੀ ਸਾਹਿਬ ਵਿਖੇ ਇਸ ਪ੍ਰਭੂ ਦਾਸ ਜੀ ਦੇ ਚਰਚ ਜਾਣ ਕੇ ਮੈਨੂੰ ਬਹੁਤ ਵਧੀਆ ਲੱਗਾ। ਮੈਂ ਭਰਾਓ ਪਹਿਲਾਂ ਵੀ ਖੜਾ ਕ੍ਰਿਸਚਨ ਭਾਈਚਾਰੇ ਨਾਲ, ਅੱਜ ਵੀ ਖੜਾ ਤੇ ਪ੍ਰਮਾਤਮਾ ਦੀ ਹਜ਼ੂਰੀ 'ਚ ਖੜ ਕੇ ਕਹਿੰਦਾ ਮੈਂ ਕੱਲ੍ਹ ਨੂੰ ਵੀ ਤੁਹਾਡੇ ਨਾਲ ਖੜਾ ਰਹਾਂਗਾ। ਇਸ ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਹਾਂ, ਜਿਵੇਂ ਤੁਸੀਂ ਕਰ ਰਹੇ ਹੋ, ਪ੍ਰੇਅਰ ਕਰ ਰਹੇ ਹੋ, ਮੈਂ ਵੀ ਇਹੀ ਕਰਨੀ ਹੈ ਕਿ ਤੁਹਾਡੇ ਪਰਿਵਾਰਾਂ ਤੇ, ਤੁਹਾਡੇ ਬੱਚਿਆਂ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਰਹੇ ਔਰ ਤੁਸੀਂ ਇਸੇ ਤਰ੍ਹਾਂ ਇਸ ਪ੍ਰਭੂ ਦੇ ਯਿਸੂ ਮਸੀਹ ਦੇ ਚਰਨਾਂ ਦੇ ਨਾਲ ਲੱਗੇ ਰਹੋ। ਧੰਨਵਾਦ। ਹਾਲੇਲੂਇਆ।